ਹੇ ਅਕਾਲ ਪੁਰਖ ਸੱਚੇ ਪਾਤਸ਼ਾਹ, ਐਸੀ ਦੁਸ਼ਟ ਆਤਮਾ ਨੂੰ ਸਵਰਗ ਤੇ ਕੀ ਨਰਕ ਦੇ ਵਿੱਚ ਵੀ ਢੋਈ ਨਾ ਮਿਲੇ, ਐਸ ਦੁਸ਼ਟ ਦੀਆਂ ਕੁਲਾਂ ਗਰਕ ਕਰ ਦੀਂ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਪਹਿਲੀ ਗੱਲ, ਮੈਨੂੰ ਅਜੇ ਵੀ ਯਕੀਨ ਨਹੀਂ ਆਉਂਦਾ ਵੀ ਇਹਦਾ ਭੋਗ ਪਾਊ ਕੌਣ? ਪੰਜ ਸਿੰਘ ਗ੍ਰੰਥੀ, ਪੰਜ ਪਾਠੀ ਸਿੰਘ ਲੱਭਣੇ ਕਿੱਥੋਂ ਨੇ?
ਪੱਖੋਕੇ ਸਾਹਿਬ, ਸਾਡੀ ਗੱਲ ਹੋਈ ਹੈ ਪਿੰਡ ਪਿੱਟੇਵੱਟ ਦੇ ਗੁਰੂ ਘਰ ਦੇ ਵਜ਼ੀਰ ਸਰਦਾਰ ਹਰਜਿੰਦਰ ਸਿੰਘ ਜੀ ਨਾਲ।
ਜੀ।
ਸੋ ਉਹਨਾਂ ਨੇ ਬੜੇ ਹੈਰਾਨ ਕਰਨ ਵਾਲੇ ਕੁਝ ਗੱਲਾਂ ਸਾਡੇ ਨਾਲ ਸ਼ੇਅਰ ਕੀਤੀਆਂ, ਸਾਂਝੀਆਂ ਕੀਤੀਆਂ ਨੇ।
ਜੀ।
ਉਹਨਾਂ ਦੱਸਿਆ ਕਿ ਪਿੰਡ ਦੇ ਵਿੱਚ ਸਵੇਰ ਦਾ ਹੀ ਨਾ ਅੰਮ੍ਰਿਤਸਰ ਤੋਂ ਕੋਈ ਮੀਡੀਆ ਤੁਰਿਆ ਫਿਰ ਰਿਹਾ, ਪਰ ਪਿੰਡ ਵਾਲੇ ਜਿਹੜੇ ਨੇ ਨਾ ਸਹਿਮੇ ਹੋਏ ਵੀ ਨੇ, ਪਰ ਉਹ ਕੋਈ ਵੀ ਪਿੰਡ ਵਾਲਾ ਉਸ ਬੰਦੇ ਦੇ ਹੱਕ ਦੇ ਵਿੱਚ, ਜਿਹੜਾ ਕਿ ਆਪਣੇ ਆਪ ਨੂੰ ਸੂਬਾ ਸਰਹੰਦ ਕਹਿੰਦਾ, ਉਹਦੇ ਹੱਕ 'ਚ ਕੋਈ ਭੁਗਤ ਕੇ ਰਾਜੀ ਨਹੀਂ। ਸਾਰਾ ਪਿੰਡ ਜਿਹੜਾ ਨਾ ਤਰਾਹੀ ਤਰਾਹੀ ਕਰ ਰਿਹਾ ਵੀ ਭੁੱਲ ਕੇ ਵੀ ਉਹਦੀ ਡੈੱਡ ਬੋਡੀ ਪਿੰਡ 'ਚ ਨਾ ਆਵੇ, ਇਹ ਉਹਨਾਂ ਦਾ ਕਹਿਣਾ। ਪਰ ਨਾਲ ਦੀ ਨਾਲ ਉਹਦਾ ਇਹ ਵੀ ਕਹਿਣਾ ਹੈਗਾ ਕਿ ਮੀਡੀਏ ਨੇ ਇਹ ਵੀ ਦੱਸਿਆ, ਜੋ ਉਹਨਾਂ ਦੇ ਮੁਤਾਬਕ ਹੈ, ਕਿ ਉਹਨਾਂ ਦਾ ਜਿਹੜਾ ਬੇਟਾ ਹੈ, ਉਹ ਜਿਹੜਾ ਅੰਮ੍ਰਿਤਸਰ ਕਿਸੇ ਕਲੋਨੀ 'ਚ ਰਹਿੰਦਾ ਹੈ, ਤੇ ਉਹਨਾਂ ਨੇ ਤੇ ਮਨ੍ਹਾ ਕਰ ਦਿੱਤਾ ਵੀ ਅਸੀਂ ਪੁਲਿਸ ਆਪੇ ਹੀ ਸੰਸਕਾਰ ਕਰਦੇ, ਵੀ ਅਸੀਂ ਉਹਨਾਂ ਨੂੰ ਰਿਸੀਵ ਨਹੀਂ ਕਰਨਾ, ਉਹਨਾਂ ਦੀ ਬੋਡੀ ਨਹੀਂ ਲੈਣੀ।
ਅੱਛਾ।
ਪਰ ਉਹਦੀਆਂ ਜਿਹੜੀਆਂ ਭੈਣਾਂ ਵਿਦੇਸ਼ 'ਚ ਰਹਿੰਦੀਆਂ ਨੇ, ਉਹਦੀਆਂ ਬੇਟੀਆਂ, ਤਾਂ ਸ਼ਾਇਦ ਉਹ ਆਉਣਗੀਆਂ, ਉਹਨਾਂ ਨੇ ਕਿਹਾ ਵੀ ਸਾਨੂੰ ਆ ਲੈਣ ਦਿਓ, ਵੀ ਆਣ ਕੇ ਸੰਸਕਾਰ ਕਰ ਲੈਣੇ। ਪਰ ਇਹਦਾ ਕਹਿਣਾ ਸੀ, ਅਣਖ ਜਾਗੀ, ਉਹਨੇ ਬੜੀ ਪਿਆਰੀ ਗੱਲ ਕਹੀ, ਕਹਿੰਦਾ ਕਿ ਜੇਕਰ ਮੈਂ ਅਰਦਾਸ ਕਰਨ ਨੂੰ ਕਹਿ ਵੀ ਦਿੰਦੇ ਤੇ ਮੈਂ ਕੀ ਅਰਦਾਸ ਕਰਦਾ? ਅਸੀਂ ਤਾਂ ਕਹਿੰਦੇ ਕਿਸੇ ਗੁਰੂ ਘਰ ਦੇ ਕੋਈ ਆਣ ਕੇ ਸਾਨੂੰ ਅਰਦਾਸ ਕਰਨ ਨੂੰ ਕਹਿੰਦਾ ਹੈ ਤੇ ਅਸੀਂ ਜਦੋਂ ਜਾਂਦੇ ਹਾਂ ਤੇ ਅਸੀਂ ਤਾਂ ਅਰਦਾਸ ਕਰਦੇ ਹਾਂ ਵੀ ਹੇ ਮਾਲਕਾ, ਹੇ ਸੱਚੇ ਪਾਤਸ਼ਾਹ, ਇਹ ਜਿਹੜੀ ਨੇਕ ਰੂਹ ਤੁਹਾਡੇ ਹੁਕਮ ਨਾਲ ਆਈ ਤੇ ਤੁਹਾਡੇ ਹੁਕਮ ਨਾਲ ਜਾ ਰਹੀ ਹੈ, ਤੁਹਾਡੇ ਗੁਰਚਰਨਾਂ 'ਚ ਜਾ ਬਿਰਾਜੀ ਹੈ ਤੇ ਇਹਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼। ਉਹਨੇ ਬੜੀ ਹੈਰਾਨ ਕਰਨ ਵਾਲੀ ਤੇ ਦਿਲ ਨੂੰ ਕਹਿੰਦੇ ਨੇ ਝੰਜੋੜ ਕੇ ਰੱਖ ਦੇਣ ਵਾਲੀ, ਰੂਹ ਨੂੰ ਝੰਜੋੜ ਕੇ ਰੱਖ ਦੇਣ ਵਾਲੀ, ਕਹਿੰਦਾ ਮੈਂ ਅਰਦਾਸ ਕਰਾਂਗਾ ਕੀ, ਕੀ ਕਵਾਂਗਾ? ਤੇ ਮੈਂ ਸੁਣ ਕੇ ਹੈਰਾਨ ਹੋ ਗਿਆ। ਤੇ ਪੱਖੋਕੇ ਸਾਹਿਬ, ਮੰਨ ਲਓ ਕੋਈ ਅਣਖੀ ਗੈਰਤ ਵਾਲਾ ਇਸੇ ਹੀ ਤਰ੍ਹਾਂ ਦਾ ਗੁਰੂ ਘਰ ਦਾ ਵਜ਼ੀਰ ਅਗਰ ਅਰਦਾਸ ਕਰਦਾ ਹੋਵੇ, ਬੇਖੌਫ ਹੋ ਕੇ ਅਰਦਾਸ ਕਰੇ, ਕੀ ਅਰਦਾਸ ਕਰੇਗਾ?
ਪਹਿਲੀ ਗੱਲ ਤੇ ਮੈਂ ਸਮਝਦਾ ਵੀ ਕੋਈ ਵੀ ਗੁਰੂ ਦਾ ਸਿੱਖ ਤੇ ਅਣਖੀ ਯੋਧਾ ਅਰਦਾਸ ਕਰੇਗਾ ਹੀ ਨਹੀਂ। ਪਰ ਜੇ ਫਿਰ ਉਹ ਮੰਨ ਲਓ ਕਰ ਹੀ ਦਿੰਦਾ, ਤੇ ਫਿਰ ਉਹ ਇਹੋ ਹੀ ਕਹੇਗਾ ਵੀ ਹੇ ਅਕਾਲ ਪੁਰਖ ਸੱਚੇ ਪਾਤਸ਼ਾਹ, ਇੱਕ ਐਸੀ ਦੁਸ਼ਟ ਆਤਮਾ ਜਿਹੜੀ ਮਾਤ ਲੋਕ ਦੇ ਵਿੱਚ ਆ ਕੇ ਤੇ ਜਿਹਨੇ ਨਿਰਦੋਸ਼ ਲੋਕਾਂ ਤੇ ਇੰਨਾ ਕਹਿਰ ਗੁਜ਼ਾਰਿਆ, ਧੀਆਂ ਭੈਣਾਂ ਦੀ ਬੇਪੱਤੀ ਕੀਤੀ, ਬਹੁਤ ਜ਼ਿਆਦਾ ਕੋਹ ਕੋਹ ਕੇ ਹਜ਼ਾਰਾਂ ਨੌਜਵਾਨਾਂ ਨੂੰ, ਨਿਰਦੋਸ਼ ਹੀ ਜਿਹੜੇ, ਉਹਨਾਂ ਨੂੰ ਮਾਰਿਆ। ਹੇ ਅਕਾਲ ਪੁਰਖ ਸੱਚੇ ਪਾਤਸ਼ਾਹ, ਐਸੀ ਦੁਸ਼ਟ ਆਤਮਾ ਨੂੰ ਸਵਰਗ ਤੇ ਕੀ ਨਰਕ ਦੇ ਵਿੱਚ ਵੀ ਢੋਈ ਨਾ ਮਿਲੇ ਤੇ ਇਹ ਜੂਨਾਂ 'ਚ ਭਟਕਦਾ ਫਿਰੇ, ਕਦੀ ਇਹਨੂੰ ਇਨਸਾਨੀ ਜਾਮਾ ਨਾ ਮਿਲੇ ਵੀ ਆਪਣੇ ਗੁਨਾਹਾਂ ਦੀ ਮਾਫੀ ਮੰਗ ਸਕੇ। ਐਸ ਦੁਸ਼ਟ ਦੀਆਂ ਕੁਲਾਂ ਗਰਕ ਕਰ ਦੀਂ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਆਹ ਅਰਦਾਸ ਹੋਏਗੀ ਫਿਰ।
ਤੇ ਜੇ ਪੱਖੋਕੇ ਸਾਹਿਬ ਇਹ ਅਰਦਾਸ ਹੋ ਗਈ ਤੇ ਬਾਅਦ ਦੇ ਵਿੱਚ ਗੁਰੂ ਘਰ ਦੇ ਵਜ਼ੀਰ ਨੂੰ ਫਿਰ ਸਵਾਲ ਤੇ ਬੜੇ ਹੋਣਗੇ।
ਹੁੰਦੇ ਰਹਿਣ।
ਵੇਖੋ, ਇੱਕ ਐਸਾ ਸ਼ਖਸ ਜਿਹੜਾ ਆਰਮੀ ਦੇ ਵਿੱਚ ਬੜਾ ਡੈਕੋਰੇਟਡ, ਉਹਨੂੰ ਮੈਡਲ ਮਿਲੇ, ਦੇਸ਼ ਲਈ ਜੰਗਾਂ ਲੜੀਆਂ, ਉਹਨੂੰ ਇੰਨਾ ਕੋਹ ਕੋਹ ਕੇ ਇਹਨੇ ਮਾਰਿਆ, ਇੰਨਾ ਜਲੀਲ ਕੀਤਾ। ਉਹਦੇ ਬੇਟੇ ਨੇ ਕਿਤੇ ਕੋਈ ਪੋਸਟ ਪਾਈ ਸੀ ਤੇ ਕਿਹਾ ਸੀ ਕਿ ਮੇਰਾ ਬਾਪ ਅੰਤਮ ਸਵਾਸ ਤੱਕ ਇਹਨੂੰ ਬਦਦੁਆਵਾਂ ਦਿੰਦਾ ਰਿਹਾ। ਜਿਹੜੀ ਬਦਦੁਆ ਖਾਮੋਸ਼ੀ ਨਾਲ ਦਿੱਤੀ ਜਾਂਦੀ ਹੈ ਨਾ ਇੱਥੋਂ, ਉਹ ਫਿਰ ਅਸਮਾਨ ਤੱਕ ਅੱਗ ਹੀ ਲਾਉਂਦੀ ਆ। ਉਹ ਬਦਦੁਆ ਜਿਹੜੀ ਜ਼ਬਾਨ ਚੋਂ ਬੋਲ ਕੇ ਨਹੀਂ, ਕਿਤੇ ਖਾਮੋਸ਼ੀ ਨਾਲ ਜਿਹੜੀ ਬਦਦੁਆ ਦਿੱਤੀ ਜਾਂਦੀ, ਡਰੋ ਓਏ ਲੋਕੋ ਉਹਨਾਂ ਇਸ ਬਦਦੁਆ ਤੋਂ, ਇਹਦਾ ਬੜਾ ਅਸਰ ਜੀ, ਬਹੁਤ ਭਿਆਨਕ ਅਸਰ ਆ।
ਪੱਖੋਕੀ ਸਾਹਿਬ, ਇਸ ਤੋਂ ਇਲਾਵਾ ਮੰਨ ਲਿਆ ਜਾਵੇ ਕਿ ਅਕਸਰ ਅਸੀਂ ਦੇਖਦੇ ਹਾਂ ਬੜੇ ਬੜੇ ਝੂਠੇ ਲੋਕ ਹੁੰਦੇ, ਪਾਪੀ ਲੋਕ ਹੁੰਦੇ ਆ, ਤੇ ਉਹਨਾਂ ਦਾ ਇਸ ਸੰਸਾਰ ਤੋਂ ਜਾਣ ਤੋਂ ਬਾਅਦ ਨਾ ਅਰਦਾਸਾਂ ਵੀ ਹੋ ਜਾਂਦੀਆਂ, ਅੰਤਮ ਕਿਰਿਆ ਵੀ ਹੋ ਜਾਂਦੀ ਹੈ, ਤੇ ਭੋਗ ਵਾਲੇ ਦਿਨ ਗੁਰੂ ਦੀ ਹਾਜ਼ਰੀ ਦੇ ਵਿੱਚ ਉਹਦੇ ਕਸੀਦੇ ਬੜੇ ਪੜ੍ਹਦੇ ਲੋਕ, ਝੂਠ ਬੜਾ ਬੋਲਦੇ ਆ, ਔਰ ਉੱਥੇ ਉਹ ਬੰਦੇ ਨੂੰ ਜਿਹੜਾ ਸਭ ਤੋਂ ਜ਼ਿਆਦਾ ਕਰਪਟ ਹੁੰਦਾ, ਜਿਹੜਾ ਸਭ ਤੋਂ ਜ਼ਿਆਦਾ ਪਾਪੀ ਹੁੰਦਾ, ਜਿਹਨੇ ਲੁੱਟ ਖੋਹ ਕੀਤੀ ਹੁੰਦੀ ਹੈ, ਜਿਸ ਬੰਦੇ ਨੇ ਕੋਹ ਕੋਹ ਕੇ ਲੋਕਾਂ ਨੂੰ ਮਾਰਿਆ ਹੁੰਦਾ, ਜਿਸ ਬੰਦੇ ਨੇ ਨਜਾਇਜ਼ ਕਬਜ਼ੇ ਕੀਤੇ ਹੁੰਦੇ ਆ, ਉਹਨੂੰ ਉੱਥੇ ਗੁਰੂ ਦੀ ਹਜ਼ੂਰੀ 'ਚ ਬਹੁਤ ਸਾਰੇ ਸਫੇਦ ਪੋਸ਼ ਉਹਦੀਆਂ ਸਿਫਤਾਂ ਕਰਦੇ ਨਹੀਂ ਥੱਕਦੇ।
ਹਾਂਜੀ।
ਤੇ ਜੇ ਕਿਤੇ ਕੱਲ੍ਹ ਨੂੰ ਮੰਨ ਲਓ ਕਿ ਐਸੀ ਨੌਬਤ ਆ ਹੀ ਗਈ, ਤੁਹਾਨੂੰ ਲੱਗਦਾ ਕਿ ਇਹਨੂੰ ਯੋਧਾ, ਸੂਰਮਾ, ਬਹਾਦਰ, ਇਹਨੇ ਪੰਜਾਬ 'ਚ ਸ਼ਾਂਤੀ ਲੈ ਕੇ ਆਂਦੀ, ਗੁਰੂ ਦੀ ਹਜ਼ੂਰੀ 'ਚ ਖਲੋ ਕੇ ਕੋਈ ਬੰਦਾ ਇਹੋ ਜਿਹੇ ਲਫ਼ਜ਼ ਬੋਲੂ?
ਮੈਂ ਕਿਹਾ ਜੀ ਕਦੀ ਵੀ ਨਹੀਂ ਸਵਾਲ ਪੈਦਾ ਹੋ ਸਕਦਾ, ਕਿਉਂਕਿ ਉੱਥੇ ਬਹੁਤ ਪੱਤਰਕਾਰ ਜਾਣੇ ਆ, ਕੈਮਰੇ ਚੱਲਣੇ ਆ, ਚੈਨਲ ਪਹੁੰਚਣੇ ਆ, ਕਿਸੇ ਨੇ ਵੀ ਇਹ ਗਲਤੀ ਨਹੀਂ ਕਰਨੀ, ਜਵਾਬ ਦੇਣੇ ਪੈਣੇ ਆ। ਸਿੱਖ ਕੌਮ ਨੂੰ ਵੀ ਜਵਾਬ ਦੇਣੇ ਪੈਣੇ ਆ, ਪੱਤਰਕਾਰਾਂ ਨੂੰ ਵੀ ਜਵਾਬ ਦੇਣੇ ਪੈਣੇ ਆ। ਤੇ ਇਹ ਤੇ ਮੈਂ ਨਹੀਂ ਸਮਝਦਾ ਵੀ ਕੋਈ ਸ਼ਰਧਾਂਜਲੀ ਦੇਣ ਲਈ ਕੋਈ ਇਸ ਤਰ੍ਹਾਂ ਦੇ ਬੁਲਾਰੇ ਬੋਲਣਗੇ ਇਹਦੇ ਭੋਗ ਤੇ। ਇੱਥੇ ਤੇ ਮਸਾਂ ਹੀ, ਪਹਿਲੀ ਗੱਲ ਮੈਨੂੰ ਅਜੇ ਵੀ ਯਕੀਨ ਨਹੀਂ ਆਉਂਦਾ ਵੀ ਇਹਦਾ ਭੋਗ ਪਾਊ ਕੌਣ। ਪੰਜ ਸਿੰਘ ਗ੍ਰੰਥੀ, ਪੰਜ ਪਾਠੀ ਸਿੰਘ ਲੱਭਣੇ ਕਿੱਥੋਂ ਨੇ?
ਸਵਾਲ ਹੈ। ਬਿਲਕੁਲ ਠੀਕ ਗੱਲ ਹੈ। ਜੇ ਭੋਗ ਪੈ ਵੀ ਜਾਂਦਾ, ਮੰਨ ਲਓ ਅਸੀਂ ਤੇ ਜਿੱਦਾਂ ਕਹਿ ਰਹੇ ਹੋ ਕਿ ਪੁਲਿਸ ਵਾਲੇ ਕੋਈ ਇਹੋ ਜਿਹਾ ਦਾਬਾ ਮਾਰਦੇ ਨੇ, ਆ ਹੀ ਜਾਂਦੇ ਨੇ, ਜਾਂ ਪੁਲਿਸ ਵਾਲਿਆਂ ਦੇ ਆਪਣੇ ਜਿਹੜੇ ਜਿੱਦਾਂ ਪੁਲਿਸ ਲਾਈਨ 'ਚ ਗੁਰਦੁਆਰਾ ਸਾਹਿਬ ਹੁੰਦੇ ਨੇ, ਉੱਥੋਂ ਦੇ ਗ੍ਰੰਥੀ ਸਿੰਘਾਂ ਨੂੰ ਕਹਿ ਕੇ ਉਹ ਪਾਠ ਕਰਵਾ ਵੀ ਦਿੰਦੇ ਨੇ।
ਹਾਂਜੀ।
ਤੇ ਉੱਥੇ ਵੇਖਣ ਵਾਲਾ ਇਹ ਹੋਏਗਾ ਕਿ ਉਸ ਦਿਨ ਇਸ ਸੂਬੇ ਸਰਹੰਦ ਨੂੰ ਸ਼ਰਧਾਂਜਲੀ ਦੇਣ ਕੌਣ ਉੱਠਦਾ ਹੈ, ਉੱਥੇ ਮਾਈਕ ਤੇ ਖੜ੍ਹ ਖੜ੍ਹ ਕੇ ਤੇ ਇਹਦੀ ਉਸਤਤ ਕੌਣ ਕਰਦਾ, ਇਹਦੇ ਤਾਰੀਫਾਂ ਦੇ ਪੁਲ ਕੌਣ
ਪੂਰੀ ਦੁਨੀਆ ਦੇ ਮੀਡੀਆ ਦੀ ਨਜ਼ਰ ਰਹੇਗੀ, ਪੂਰੀ ਦੁਨੀਆ ਦੀ ਬਿਲਕੁਲ ਨਜ਼ਰ ਰਹੇਗੀ।
ਨਜ਼ਰ ਰਹੇਗੀ, ਨਜ਼ਰ ਰਹੇਗੀ, ਬਿਲਕੁਲ ਨਜ਼ਰ ਰਹੇਗੀ। ਔਰ ਧਿਆਨ ਰੱਖਿਓ, ਗ੍ਰੰਥੀ ਸਿੰਘ ਵੀਰਾਂ ਨੂੰ ਵੀ ਅਸੀਂ ਕਹਾਂਗੇ ਕਿ ਅਰਦਾਸ ਕਰਨ ਲੱਗੇ ਹੋ ਨਾ, ਤਾਂ ਪੱਖੋਕੇ ਸਾਹਿਬ ਨੇ ਜਿਹੜੀ ਅਰਦਾਸ ਕਹੀ ਹੈ ਨਾ, ਨਿਧੜਕ ਹੋ ਕੇ ਸੱਚ ਬੋਲਿਓ। ਫਿਰ ਅਸੀਂ ਨਹੀਂ ਕਹਿੰਦੇ ਅਰਦਾਸ ਨਾ ਕਰਿਓ, ਕਰਿਓ, ਪਰ ਬੋਲਿਓ ਸੱਚ।
ਜਿਸ ਤਰ੍ਹਾਂ ਦਾ ਉਹਨੇ ਕੰਮ ਕੀਤਾ, ਉਸ ਰੂਹ ਦੇ ਉਹੀ ਗੁਣ ਉੱਥੇ ਗਿਣਵਾਇਓ ਤੇ ਉਸ ਰੂਹ ਦੇ ਨਾਲ ਹੋਣਾ ਕੀ ਚਾਹੀਦਾ ਉਹੀ ਉਸ ਦਾਤੇ ਕੋਲੋਂ ਮੰਗਿਓ, ਉਹੀ ਅਰਦਾਸ ਉਸ ਦਾਤੇ ਅੱਗੇ ਕਰਿਓ, ਤਾਂ ਸ਼ਾਇਦ ਫਿਰ ਅੱਗੇ ਤੋਂ ਤੁਹਾਨੂੰ ਕੋਈ ਇਹ ਨਹੀਂ ਕਹੇਗਾ ਕਿ ਸਾਡਾ ਇੱਕ ਇਹੋ ਜਿਹਾ ਦੁਸ਼ਟ, ਇਹੋ ਜਿਹਾ ਦਰਿੰਦਾ ਜਿਹੜਾ ਇਸ ਸੰਸਾਰ ਤੇ ਨਹੀਂ ਰਿਹਾ, ਉਹਦੀ ਅਰਦਾਸ ਕਰਨੀ ਹੈ। ਉਹਨੂੰ ਪਤਾ ਲੱਗ ਗਿਆ ਕਿ ਗੁਰੂ ਦੇ ਸਿੰਘ ਸੱਚ ਬੋਲਦੇ ਆ, ਇਸ ਕਰਕੇ ਅਰਦਾਸਾਂ ਵਾਰੀ ਆਪੇ ਹੱਥ ਜੋੜਦੇ ਨੇ।
ਬਿਲਕੁਲ ਠੀਕ ਹੈ।
ਠੀਕ ਹੈ ਜੀ, ਸੋ ਦਿਓ ਇਜਾਜ਼ਤ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।